ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ। ਦੋਸਤੋ, ਸਾਡੇ ਘਰ ਦਾ ਜੋ ਮਹੱਤਵਪੂਰਨ ਅੰਗ ਹੁੰਦਾ ਹੈ, ਯਾਨੀ ਕਿ ਸਾਡੇ ਘਰ ਦਾ ਜੋ ਮਹੱਤਵਪੂਰਨ ਕਮਰਾ ਹੁੰਦਾ ਹੈ, ਉਹ ਹੁੰਦਾ ਹੈ ਸਾਡਾ ਸੈੱਲ ਕਸਕ, ਯਾਨੀ ਜਿੱਥੇ ਅਸੀਂ ਸੌਂਦੇ ਹਾਂ। ਉਹ ਮਹੱਤਵਪੂਰਨ ਭਾਗ ਹੁੰਦਾ ਹੈ। ਸਾਡੇ ਵੇਦ ਸ਼ਾਸਤਰਾਂ 'ਚ ਸੈੱਲ ਕਸਕ ਦੇ ਬਾਰੇ ਪੂਰਨ ਵਿਸਤਾਰ ਦੱਸਿਆ ਗਿਆ ਹੈ ਕਿ ਸੈੱਲ ਕਸਕ ਦੇ ਵਿੱਚ ਕਿਹੜੀ ਚੀਜ਼ ਰੱਖਣੀ ਚਾਹੀਦੀ ਹੈ ਤੇ ਕਿਹੜੀ ਚੀਜ਼ ਨਹੀਂ ਰੱਖਣੀ ਚਾਹੀਦੀ। ਕਈ ਵਾਰ ਅਗਿਆਨਤਾ 'ਚ ਕੁਝ ਐਸੀਆਂ ਚੀਜ਼ਾਂ ਰੱਖ ਲੈਂਦੇ ਹਾਂ ਜਿਸ ਨਾਲ ਉਸ ਵਿੱਚ ਨਕਾਰਾਤਮਕਤਾ ਦਾ ਵਾਸ ਹੁੰਦਾ ਹੈ, ਜਿਸ ਕਾਰਨ ਸਾਡੇ ਘਰ ਵਿੱਚ ਪਰੇਸ਼ਾਨੀਆਂ ਵੱਧ ਜਾਂਦੀਆਂ ਨੇ ਤੇ ਲਗਾਤਾਰ ਕਲੇਸ਼ ਦਾ ਵਾਤਾਵਰਨ ਬਣਿਆ ਰਹਿੰਦਾ ਹੈ। ਕੁਝ ਐਸੀਆਂ ਵਸਤੂਆਂ ਹਨ ਜਿਨ੍ਹਾਂ ਨੂੰ ਭੁੱਲ ਕੇ ਵੀ ਆਪਣੇ ਕਮਰੇ 'ਚ ਨਹੀਂ ਰੱਖਣਾ ਚਾਹੀਦਾ। ਕਹਿੰਦੇ ਜੇ ਤੁਸੀਂ ਚਾਹੁੰਦੇ ਹੋ ਕਿ ਨੈਗੇਟਿਵ ਊਰਜਾ ਘਰ ਤੋਂ ਹਮੇਸ਼ਾ ਲਈ ਦੂਰ ਹੋ ਜਾਵੇ, ਸਕਾਰਾਤਮਕ ਊਰਜਾ ਦਾ ਵਾਸ ਸਾਡੇ ਘਰ ਦੇ ਵਿੱਚ ਹੋਵੇ, ਤਾਂ ਅੱਜ ਅਸੀਂ ਜੋ ਚੀਜ਼ਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਵਿੱਚੋਂ ਇੱਕ ਵੀ ਚੀਜ਼ ਆਪਣੇ ਸਿਰਹਾਣੇ ਦੇ ਥੱਲੇ ਰੱਖ ਲਓ ਤਾਂ ਚਾਰੋਂ ਤਰਫ ਤੋਂ ਸਕਾਰਾਤਮਕ ਊਰਜਾ ਦਾ ਵਾਸ ਹੋ ਜਾਵੇਗਾ। ਉਸ ਤੋਂ ਬਾਅਦ ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ, ਇਸ ਲਈ ਧਿਆਨ ਦੇਣਾ। ਦੋਸਤੋ, ਔਰਤਾਂ ਨੂੰ ਆਪਣੇ ਤਕੀਏ ਦੇ ਨੀਚੇ ਇੱਕ ਚੀਜ਼ ਜੋ ਰੱਖਣੀ ਚਾਹੀਦੀ ਹੈ ਜਿਸ ਨਾਲ ਮਾਂ laxmi ਜੀ ਦੀ ਕਿਰਪਾ ਸਦਾ ਬਣੀ ਰਹਿੰਦੀ ਹੈ। ਵੇਦ ਪੁਰਾਣਾਂ ਵਿੱਚ ਕਿਹਾ ਜਾਂਦਾ ਹੈ ਕਿ ਜੇਕਰ ਸੌਂਦੇ ਸਮੇਂ ਤੁਸੀਂ ਕੋਈ ਗਲਤੀ ਕਰਦੇ ਹੋ ਤਾਂ ਦਲਿੱਦਰ ਕਦੇ ਤੁਹਾਡਾ ਪਿੱਛਾ ਨਹੀਂ ਛੱਡਦਾ। ਇਸ ਲਈ ਤੁਹਾਨੂੰ ਹਮੇਸ਼ਾ ਆਪਣੇ ਤਕੀਏ ਦੇ ਨੀਚੇ ਉਹ ਚੀਜ਼ਾਂ ਰੱਖਣੀਆਂ ਚਾਹੀਦੀਆਂ ਹਨ ਜੋ ਵੇਦ ਪੁਰਾਣਾਂ ਦੇ ਅਨੁਸਾਰ ਦੱਸੀਆਂ ਗਈਆਂ ਹਨ। ਇਸ ਲਈ ਤੁਹਾਨੂੰ ਹਮੇਸ਼ਾ ਆਪਣੇ ਤਕੀਏ ਦੇ ਨੀਚੇ ਉਹ ਚੀਜ਼ਾਂ ਰੱਖਣੀਆਂ ਚਾਹੀਦੀਆਂ ਹਨ ਜੋ ਵੇਦ ਪੁਰਾਣਾਂ ਦੇ ਅਨੁਸਾਰ ਦੱਸੀਆਂ ਗਈਆਂ ਹਨ। ਹੋ ਸਕਦਾ ਹੈ ਤੁਹਾਨੂੰ ਇਹ ਗੱਲ ਅਜੀਬ ਲੱਗ ਰਹੀ ਹੋਵੇ, ਤਕੀਏ ਦੇ ਨੀਚੇ ਕੋਈ ਵੀ ਚੀਜ਼ ਰੱਖਣ ਦੇ ਨਾਲ ਤੁਸੀਂ ਚਾਹੇ ਅਮੀਰ ਹੋ ਜਾਂ ਗਰੀਬ ਹੋ, ਹਰ ਇੱਕ ਨੂੰ ਤਕੀਏ ਦੀ ਜ਼ਰੂਰਤ ਹੁੰਦੀ ਹੈ। ਬਹੁਤ ਹੀ ਘੱਟ ਲੋਕ ਜਾਣਦੇ ਹਨ ਕਿ ਤਕੀਏ ਦਾ ਸਹੀ ਇਸਤੇਮਾਲ ਕਰਕੇ ਜਨਮ ਜਨਮਾਂਤਰਾਂ ਦੀ ਗਰੀਬੀ ਨੂੰ ਦੂਰ ਕੀਤਾ ਜਾ ਸਕਦਾ ਹੈ। ਸਿਰਹਾਣੇ ਦੇ ਥੱਲੇ ਰੱਖਣ ਦੇ ਨਾਲ ਰਾਤੋਂ ਰਾਤ ਕਿਸਮਤ ਚਮਕ ਸਕਦੀ ਹੈ, ਜੀਵਨ 'ਚ ਸੁੱਖ ਸਮਰਿੱਧੀ ਲਾਭ ਪ੍ਰਾਪਤ ਹੁੰਦਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਮਹੱਤਵਪੂਰਨ ਜਾਣਕਾਰੀ ਦੇਣ ਜਾ ਰਹੇ ਹਾਂ ਜੀ। ਇਸ ਵਿੱਚ ਦੱਸੀਆਂ ਜਾਣ ਵਾਲੀਆਂ ਉਹ ਚੀਜ਼ਾਂ ਜਿਹੜੀਆਂ ਤੁਸੀਂ ਸਿਰਹਾਣੇ ਦੇ ਨੀਚੇ ਰੱਖਣੀਆਂ ਹਨ, ਉਹਨਾਂ ਦਾ ਫਾਇਦਾ ਕੀ ਹੈ, ਤੁਸੀਂ ਜ਼ਰੂਰ ਸੁਣਨਾ।
ਕੁਝ ਲੋਕਾਂ ਦੇ ਘਰ ਤੁਲਸੀ ਦਾ ਪੌਦਾ ਲੱਗਾ ਹੁੰਦਾ ਹੈ, ਪਰ ਐਸੇ ਵਿਅਕਤੀ ਦੀ ਦਲਿੱਦਰਤਾ ਵਿੱਚ ਰਹਿੰਦੇ ਹਨ। ਦਲਿੱਦਰਤਾ ਹੋਣ ਦਾ ਇੱਕ ਕਾਰਨ ਇਹ ਵੀ ਹੋ ਸਕਦਾ ਹੈ ਕਿ ਉਹ ਤੁਲਸੀ ਦੇ ਪੌਦੇ ਨੂੰ ਦੱਖਣ ਦਿਸ਼ਾ ਦੇ ਵਿੱਚ ਰੱਖਦੇ ਹੋਣਗੇ। ਤੁਲਸੀ ਨੂੰ ਸਹੀ ਦਿਸ਼ਾ 'ਚ ਰੱਖਣਾ ਚਾਹੀਦਾ ਹੈ, ਫਿਰ ਦੇਖਣਾ ਤੁਲਸੀ ਦੇ ਸ਼ੁੱਧ ਪ੍ਰਭਾਵ ਤੁਹਾਨੂੰ ਕਿੱਥੋਂ ਤੋਂ ਕਿੱਥੇ ਪਹੁੰਚਾ ਸਕਦੇ ਹਨ। ਤੁਹਾਨੂੰ ਇਸ ਗੱਲ ਦਾ ਵੀ ਧਿਆਨ ਰੱਖਣਾ ਹੋਵੇਗਾ ਕਿ ਤੁਲਸੀ ਦੇ ਪੌਦੇ ਪਰਿਆਪਤ ਧੁੱਪ ਲੱਗੇ। ਜਿੱਥੇ ਵੀ ਤੁਲਸੀ ਦਾ ਪੌਦਾ ਲੱਗਾ ਹੁੰਦਾ ਹੈ, ਉਸ ਦੇ ਆਸ-ਪਾਸ ਸਾਫ਼ ਸਫਾਈ ਹੋਣੀ ਚਾਹੀਦੀ ਹੈ। ਦੋਸਤੋ, ਇਸ ਦੇ ਨਾਲ ਹੀ ਤੁਲਸੀ ਦੇ ਕੁਝ ਚਮਤਕਾਰੀ ਉਪਾਅ ਜਿਸ ਨੂੰ ਤੁਸੀਂ ਆਪਣੀ ਸੁਵਿਧਾ ਦੇ ਅਨੁਸਾਰ ਜ਼ਰੂਰ ਕਰੋ। ਤੁਲਸੀ ਦੀਆਂ ਪੱਤੀਆਂ ਜਦੋਂ ਸੁੱਕ ਜਾਣ, ਤੁਸੀਂ ਉਹਨਾਂ ਪੱਤੀਆਂ ਨੂੰ ਆਪਣੇ ਨਹਾਉਣ ਦੇ ਪਾਣੀ ਵਿੱਚ ਇਸਤੇਮਾਲ ਕਰ ਸਕਦੇ ਹੋ। ਸਰੀਰ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਨਹੀਂ। ਨਾਲ ਹੀ ਜੇਕਰ ਤੁਸੀਂ ਭਗਵਾਨ ਕ੍ਰਿਸ਼ਨ ਜੀ ਦੇ ਬਰ ਸਰੂਪ ਦੀ ਪੂਜਾ ਕਰਦੇ ਹੋ ਤੇ ਉਸ ਸਮੇਂ ਤੁਸੀਂ ਤੁਲਸੀ ਦੇ ਸੁੱਕੇ ਪੱਤਿਆਂ ਦਾ ਇਸਤੇਮਾਲ ਕਰ ਸਕਦੇ ਹੋ। ਮਾਂ laxmi ਜੀ ਦੀ ਕਿਰਪਾ ਪ੍ਰਾਪਤ ਕਰਨ ਦੇ ਲਈ ਲਾਲ ਰੰਗ ਦੇ ਕੱਪੜੇ ਪਹਿਨੋ। ਲਾਲ ਰੰਗ ਦੇ ਕੱਪੜੇ ਦੇ ਵਿੱਚ ਤੁਲਸੀ ਦੇ ਸੁੱਕੇ ਪੱਤਿਆਂ ਨੂੰ ਬੰਨ੍ਹ ਕੇ ਉਸ ਥਾਂ ਤੇ ਰੱਖ ਦਿਓ ਜਿੱਥੇ ਤੁਸੀਂ ਆਪਣਾ ਧਨ ਰੱਖਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਮਾਂ laxmi ਜੀ ਦੀ ਕਿਰਪਾ ਬਣੀ ਰਹਿੰਦੀ ਹੈ। ਵਿਅਕਤੀ ਨੂੰ ਆਰਥਿਕ ਸਮੱਸਿਆਵਾਂ ਨਾਲ ਜੂਝਣਾ ਨਹੀਂ ਪੈਂਦਾ, ਵਿਅਕਤੀ ਦੀ ਆਰਥਿਕ ਉੱਨਤੀ ਹੁੰਦੀ ਹੈ। ਦੋਸਤੋ, ਇਹ ਸਨ ਜੋਤਿਸ਼ ਸ਼ਾਸਤਰ ਦੇ ਨਾਲ ਜੁੜੀਆਂ ਸਾਰੀਆਂ ਮਹੱਤਵਪੂਰਨ ਜਾਣਕਾਰੀਆਂ ਤੇ ਉਪਾਅ ਜੋ ਤੁਹਾਨੂੰ ਜ਼ਰੂਰ ਕਰਨੇ ਚਾਹੀਦੇ ਹਨ। ਦੋਸਤੋ, ਸਾਡੇ ਘਰ ਦਾ ਜੋ ਸਭ ਤੋਂ ਮਹੱਤਵਪੂਰਨ ਅੰਗ ਹੈ, ਯਾਨੀ ਕਿ ਸਾਡੇ ਘਰ ਦੇ ਵਿੱਚ ਜੋ ਸਾਡਾ ਸਭ ਤੋਂ ਮਹੱਤਵਪੂਰਨ ਕਮਰਾ ਹੁੰਦਾ ਹੈ, ਉਹ ਆਉਂਦਾ ਹੈ ਸਾਡਾ ਸੌਣ ਵਾਲਾ ਕਮਰਾ। ਜਿਸ ਕਮਰੇ ਦੇ ਵਿੱਚ ਅਸੀਂ ਸੌਂਦੇ ਹਾਂ, ਉਹ ਸਾਡੇ ਘਰ ਦਾ ਸਭ ਤੋਂ ਮਹੱਤਵਪੂਰਨ ਭਾਗ ਹੈ। ਸਾਡੇ ਵੇਦ ਸ਼ਾਸਤਰਾਂ ਦੇ ਵਿੱਚ ਕਮਰੇ ਦੇ ਵਿੱਚ ਪੂਰਨ ਵਿਸਤਾਰ ਦੱਸਿਆ ਗਿਆ ਹੈ ਕਿ ਆਪਣੇ ਕਮਰੇ ਦੇ ਵਿੱਚ ਕਿਹੜੀਆਂ ਚੀਜ਼ਾਂ ਰੱਖਣੀਆਂ ਚਾਹੀਦੀਆਂ ਹਨ ਤੇ ਕਿਹੜੀਆਂ ਚੀਜ਼ਾਂ ਨਹੀਂ ਰੱਖਣੀਆਂ ਚਾਹੀਦੀਆਂ। ਕਈ ਵਾਰ ਅਗਿਆਨਤਾ ਦੇ ਕਾਰਨ ਅਸੀਂ ਆਪਣੇ ਕਮਰੇ ਦੇ ਵਿੱਚ, ਸੌਣ ਵਾਲੇ ਕਮਰੇ ਦੇ ਵਿੱਚ ਕੁਝ ਐਸੀਆਂ ਚੀਜ਼ਾਂ ਰੱਖ ਲੈਂਦੇ ਹਾਂ ਜਿਸ ਨਾਲ ਉਸ ਵਿੱਚੋਂ ਨਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ। ਦੋਸਤੋ, ਤੁਹਾਡੇ ਭਾਗ ਨੂੰ ਬਦਲਣ ਲੱਗਿਆਂ ਬਹੁਤੀ ਦੇਰ ਨਹੀਂ ਲੱਗੇਗੀ ਕਿ ਤੁਹਾਡਾ ਭਾਗ ਤੁਹਾਡਾ ਸਾਥ ਨਹੀਂ ਦਿੰਦਾ, ਤੁਸੀਂ ਬਹੁਤ ਪਰੇਸ਼ਾਨ ਹੋ, ਤੁਹਾਨੂੰ ਕੋਈ ਵੀ ਫਲ ਨਹੀਂ ਪ੍ਰਾਪਤ ਹੁੰਦਾ। ਤੁਸੀਂ ਕਿਸੇ ਧਾਰਮਿਕ ਵਸਤੂ ਨੂੰ ਆਪਣੇ ਸਿਰਹਾਣੇ ਦੇ ਨੀਚੇ ਰੱਖ ਕੇ ਸੌਂਦੇ ਹੋ, ਤੁਹਾਨੂੰ ਫਲ ਜ਼ਰੂਰ ਪ੍ਰਾਪਤ ਹੋਵੇਗਾ। ਅਤੇ ਧਾਰਮਿਕ ਵਸਤੂ ਜਿਵੇਂ ਮਾਂ laxmi ਜੀ ਦਾ ਕੋਈ ਚਿੰਨ੍ਹ ਰੱਖ ਸਕਦੇ ਹੋ, ਕੋਈ ਓਮ ਦਾ ਚਿੰਨ੍ਹ ਰੱਖ ਸਕਦੇ ਹੋ। ਇਸ ਪ੍ਰਕਾਰ ਦੀਆਂ ਵਸਤੂਆਂ ਸਿਰਹਾਣੇ ਦੇ ਥੱਲੇ ਰੱਖ ਕੇ ਸੌਂ ਸਕਦੇ ਹੋ। ਮੰਨਿਆ ਜਾਂਦਾ ਹੈ ਕਿ ਇਸ ਨਾਲ ਤੁਹਾਡਾ ਭਾਗ ਜ਼ਰੂਰ ਸਾਥ ਦਿੰਦਾ ਹੈ, ਯਾਨੀ ਕਿ ਜਿੰਨੀਆਂ ਵੀ ਧਨ ਸੰਬੰਧੀ ਰੁਕਾਵਟਾਂ ਹਨ ਉਹ ਸਭ ਖਤਮ ਹੋ ਜਾਂਦੀਆਂ ਹਨ।
ਇਸ ਉਪਾਅ ਨੂੰ ਜ਼ਰੂਰ ਕਰਿਓ। ਅਗਲੀ ਚੀਜ਼ ਹੈ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ, ਜੇਕਰ ਤੁਸੀਂ ਉਹ ਉਪਾਅ ਕਰ ਲਿਆ ਤਾਂ ਵਿਸ਼ਵਾਸ ਰੱਖਿਓ, ਤੁਰੰਤ ਹੀ ਤੁਹਾਡਾ ਸਮਾਂ ਚੰਗਾ ਹੋਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਸੀਂ ਬਹੁਤ ਪਰੇਸ਼ਾਨ ਹੋ, ਮੁਸ਼ਕਲਾਂ ਦੇ ਵਿੱਚ ਫਸੇ ਹੋ ਤਾਂ ਸਮਝ ਨਹੀਂ ਆ ਰਹੀ ਕਿ ਕੀ ਕਰਨਾ ਹੈ, ਇਹੋ ਜਿਹੀ ਸਥਿਤੀ ਦੇ ਵਿੱਚ ਸਿਰਹਾਣੇ ਦੇ ਥੱਲੇ ਇੱਕ ਚਾਬੀ ਰੱਖ ਕੇ ਸੌਵੋ। ਲੋਹੇ ਦੀ ਚਾਬੀ ਰੱਖੋ, ਇਹ ਬਹੁਤ ਹੀ ਸ਼ੁਭ ਮੰਨਿਆ ਗਿਆ ਹੈ। ਇਵੇਂ ਕਰਨ ਦੇ ਨਾਲ ਤੁਸੀਂ ਆਪਣੇ ਜੀਵਨ ਦੇ ਵਿੱਚ ਜਿਸ ਵੀ ਮੁਸ਼ਕਲ ਪਰੇਸ਼ਾਨੀ ਦੇ ਨਾਲ ਲੜ ਰਹੇ ਹੋ, ਜਿੰਨੀਆਂ ਵੀ ਪਰੇਸ਼ਾਨੀਆਂ ਦੇ ਨਾਲ ਤੁਸੀਂ ਘਿਰੇ ਹੋਏ ਹੋ, ਤੁਸੀਂ ਉਹਨਾਂ ਸਾਰੀਆਂ ਹੀ ਪਰੇਸ਼ਾਨੀਆਂ ਵਿੱਚੋਂ ਨਿਕਲ ਜਾਵੋਗੇ। ਜੇਕਰ ਤੁਹਾਡੀ ਕੁੰਡਲੀ ਦੇ ਵਿੱਚ ਗੁਰੂ ਦੋਸ਼ ਦੇ ਪ੍ਰਕੋਪ ਤੋਂ ਤੁਸੀਂ ਪਰੇਸ਼ਾਨ ਹੋ, ਤੁਸੀਂ ਕੀ ਕਰਨਾ ਹੈ? ਸਿਰਹਾਣੇ ਦੇ ਥੱਲੇ ਹਲਦੀ ਦੀ ਗੰਢ ਰੱਖ ਕੇ ਸੌਣਾ। ਇਸ ਨੂੰ ਕਰਨ ਦੇ ਨਾਲ ਤੁਹਾਡਾ ਜੋ ਗੁਰੂ ਦੋਸ਼ ਹੈ, ਜੋ ਬ੍ਰਹਸਪਤੀ ਦੋਸ਼ ਹੈ, ਤੁਰੰਤ ਹੀ ਸਮਾਪਤ ਹੋ ਜਾਵੇਗਾ। ਇਹ ਉਪਾਅ ਵਪਾਰੀ ਵਰਗ ਦੇ ਲਈ ਹੈ। ਜੇਕਰ ਤੁਸੀਂ ਕਿਸੇ ਵੀ ਪ੍ਰਕਾਰ ਦਾ ਉਪਾਅ ਆਰੰਭ ਕਰਨ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਜਾਣਦੇ ਹੋ ਜੋ ਵੀ ਕੰਮ ਸ਼ੁਰੂ ਕਰੋ ਉਸ ਵਿੱਚ ਕਾਮਯਾਬੀ ਮਿਲੇ, ਤਾਂ ਤੁਸੀਂ ਕੀ ਕਰਨਾ ਹੋਵੇਗਾ? 21 ਦਿਨ ਲਸਣ ਦੀ ਇੱਕ ਕਲੀ ਆਪਣੇ ਸਿਰਹਾਣੇ ਦੇ ਨੀਚੇ ਰੱਖ ਕੇ ਸੌਣਾ। ਜੇ ਤੁਸੀਂ ਇਹ 21 ਦਿਨ ਕਰ ਲਿਆ ਤਾਂ ਤੁਸੀਂ ਜਿੰਨੀਆਂ ਵੀ ਨੈਗੇਟਿਵ ਸ਼ਕਤੀਆਂ ਹਨ ਉਹ ਸਭ ਹਮੇਸ਼ਾ ਹਮੇਸ਼ਾ ਲਈ ਤੁਹਾਡੇ ਤੋਂ ਦੂਰ ਹੋ ਜਾਣਗੀਆਂ ਤੇ ਤੁਸੀਂ ਜਿਹੜਾ ਵੀ ਕੰਮ ਸ਼ੁਰੂ ਕਰੋਗੇ ਉਸ ਵਿੱਚ ਕਾਮਯਾਬੀ ਮਿਲੇਗੀ। ਧਨ ਸੰਬੰਧੀ ਜਿੰਨੀਆਂ ਵੀ ਪਰੇਸ਼ਾਨੀਆਂ ਹਨ ਉਹ ਸਾਰੀਆਂ ਹੀ ਪਰੇਸ਼ਾਨੀਆਂ ਤੋਂ ਹਮੇਸ਼ਾ ਹਮੇਸ਼ਾ ਦੇ ਲਈ ਛੁਟਕਾਰਾ ਮਿਲ ਜਾਵੇਗਾ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।